A tiny mouse ran into his big paw. The lion was. I am sorry, lion. I am sorry, lion. Please don't eat me. Please don't eat me. You are too small to eat. Mister Lion, if you let me go, I will help you someday. You are too small to help me. A few days later, the lion stuck in a big net.
ਔਰ ਮੀਡੀਆ ਪਰਸਨ ਹੈ ਨਾ, ਸਾਰੇ ਬੰਦੇ ਮਿਲ ਚੁੱਕੇ ਤਕਰੀਬਨ ਅੱਜ। ਅਹ ਵੀ ਸਭ ਤੋਂ ਪਹਿਲੇ ਤਾਂ ਇਹੀ ਕਹਿਣਾ ਚਾਹਾਂਗਾ ਕਿ ਪ੍ਰੈੱਸ ਕਲੱਬ ਸਬ ਡਵੀਜ਼ਨ ਡੇਰਾਬੱਸੀ ਸਾਡੀ ਇਹ ਕੋਈ ਵੀਹ ਬਾਈ ਸਾਲ ਪੁਰਾਣੀ ਸੰਸਥਾ ਹੈ ਔਰ ਇਹ ਬਕਾਇਦਾ ਇਲੈਕਟਡ ਬਾਡੀ ਹੈ। ਦੋ ਸਾਲ ਪਹਿਲਾਂ ਇਹ ਪ੍ਰਧਾਨ ਸੀਗੇ ਆਪਣੇ ਰਣਵੀਰ ਜੀ ਤੇ ਹੁਣ ਇਹ ਮੌਕਾ ਮੈਨੂੰ ਮਿਲਿਆ ਹੈ ਹੁਣੇ ਅਪ੍ਰੈਲ ਦੇ ਵਿੱਚ ਹੀ। ਤੇ ਅਸੀਂ ਸੋਸ਼ਲ ਜੋ ਸਰਵਿਸ ਵਿੱਚ ਕੰਮ ਹੈ ਉਹ ਕਰਦੇ ਆ ਰਹੇ ਸੀਗੇ। ਬਲੱਡ ਡੋਨੇਸ਼ਨ ਕੈਂਪ ਹੋਣ, ਆਈ ਮੈਡੀਕਲ ਕੈਂਪ ਹੋਣ ਜਾਂ ਬੱਚਿਆਂ ਨੂੰ ਮੁਫਤ ਕਾਪੀ ਕਿਤਾਬਾਂ, ਬੈਗਸ ਵਗੈਰਾ ਦੇਣੇ ਦੇ ਕੰਮ ਹੋ। ਔਰ ਇਹ ਕਰਦੇ ਕਰਦੇ ਅਸੀਂ ਹੁਣ ਤੱਕ ਘੱਟੋ ਘੱਟ ਵੀ ਚਾਲੀ ਪੰਜਾਹ ਸਕੂਲ ਕਵਰ ਕਰ ਚੁੱਕੇ ਹਾਂ। ਇਹ ਤੁਹਾਡੇ ਸਟਾਫ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ। ਉਹਦੇ ਵਿੱਚ ਲਾਲੜੂ ਵੀ ਹੈ, ਸਾਡੇ ਚੰਦਰਵਾਲ ਜੀ ਲਾਲੜੂ ਤੋਂ ਹੀ ਹੈ, ਜੀਰਕਪੁਰ ਵੀ ਅਸੀਂ ਕਰਦੇ ਹਾਂ, ਡੇਰਾਬੱਸੀ ਵੀ ਅਸੀਂ ਕਰਦੇ ਹਾਂ। ਤੇ ਅਸੀਂ ਜਿੰਨੇ ਵੀ ਸਕੂਲ ਕਵਰ ਕੀਤੇ ਆ, ਮੈਂ ਆਪਣੇ ਸਟਾਫ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ ਇਹਨਾਂ ਸਾਹਮਣੇ ਕਹਿੰਦੇ ਕੋਈ ਹਿਚਕ ਨਹੀਂ ਹੈ ਕਿ ਜੋ ਸਾਡਾ welcome ਔਰ ਜੋ ਪਰਫਾਰਮੈਂਸ ਤੁਹਾਡੇ ਬੱਚਿਆਂ ਨੇ ਹੈਬਤਪੁਰ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਨਾਲ ਅਸੀਂ ਉਹਨਾਂ ਦਾ ਬਹੁਤ ਜਿੱਥੇ ਜਿੱਥੇ ਸਟਾਫ ਦੀ ਹੌਸਲਾ ਅਫਜ਼ਾਈ ਕਰਦੇ ਆ, ਉੱਥੇ ਬੱਚਿਆਂ ਨੂੰ ਹੱਲਾਸ਼ੇਰੀ ਵੀ ਦੇ ਰਹੇ ਆ। ਐਸੇ ਕੰਮ ਕਰਦੇ ਰਹੋ। ਔਰ ਬੱਚੋ, ਤੁਸੀਂ ਬੜੇ ਲੱਕੀ ਹੋ, ਤੁਹਾਨੂੰ ਇਹੋ ਜਿਹਾ ਮਿਹਨਤੀ ਸਟਾਫ ਮਿਲਿਆ ਔਰ ਸਟਾਫ ਤੁਸੀਂ ਵੀ ਲੱਕੀ ਹੋ ਕਿ ਤੁਹਾਨੂੰ ਇਹੋ ਜਿਹਾ ਵਧੀਆ ਮਿ- ਮਿਲਿਆ। ਸਾਡੇ ਵਾਸਤੇ ਸਕੂਲ ਨੂੰ ਪੜ੍ਹਾਈ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਲੱਗੇ ਜ਼ਰੂਰਤ ਹੈ, ਤੁਸੀਂ ਕਿਸੇ ਵੀ ਦਾ ਨੰਬਰ ਲੈ ਲਓ। ਚੌਹਾਨ ਸਾਹਿਬ ਜੀ, ਰਣਵੀਰ ਜੀ, ਮੈਂ ਨੰਬਰ ਤੁਹਾਨੂੰ ਸਾਰੇ ਚੌਹਾਨ ਸਾਹਿਬ ਲਿਸਟ ਦੇ ਦੇਣਗੇ। ਚਾਹੇ ਉਹ ਪਲਾਂਟੇਸ਼ਨ ਦਾ ਕੰਮ ਹੋ, ਚਾਹੇ ਕੋਈ ਬਿਲਡਿੰਗ 'ਚ ਕੋਈ ਮਤਲਬ ਕਮਰਾ ਪਾਉਣਾ ਹੋ, ਪੰਚਾਇਤ ਤਾਂ ਤੁਹਾਡੀ ਸਹਿਯੋਗ ਕਰੇਗੀ ਕਰੇਗੀ, ਗਵਰਨਮੈਂਟ ਵੀ ਕਰੇਗੀ। ਕੋਈ ਹੋਰ ਸੀਆਰਐਸ ਫੰਡ ਕਿਸੇ ਫੈਕਟਰੀ ਤੋਂ ਵੀ ਲੈਣਾ ਹੋ, ਸਾਡੀ ਸਿਫਾਰਿਸ਼ ਜਾਂ ਸਾਡੀ ਮਦਦ ਦੀ ਲੋੜ ਹੋ ਮੀਡੀਆ ਮੀਡੀਏਸ਼ਨ ਦੀ, ਤਾਂ madam, we are always there to serve you. Thank you once again, thank you very much, thank you.